ਵੇਖ ਲਓ, ਇਹਨਾਂ ਨੂੰ ਵੀ ਪਿਆਰ ਹੋ ਗਿਆ ਆਪਣੇ ਨਾਲ ਤੇ ਨਾਲ ਹੀ ਭੱਜੇ ਆਉਂਦੇ ਨੇ। ਕੁਦਰਤ ਵਸਦੀ ਵੀ ਯਾਰ ਇਹਨਾਂ 'ਚ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਸੁਲਤਾਨਪੁਰ ਲੋਧੀ, ਕਪੂਰਥਲਾ।
ਸੁਲਤਾਨਪੁਰ ਲੋਧੀ, ਫਿਰ ਤਾਂ ਸਾਡੇ ਨਜ਼ਦੀਕ ਹੋ।
ਹਾਂ।
ਤੇ बढ़िया काम चल रहा है जहाँ? ठीक है।
चलता है ऊपर वाले करम से।
पंजाब गए हो कभी?
पंजाब तो नहीं गए हैं, सुना है।
अच्छा, सुना है पर गए नहीं।
सिद्धू मूसेवाला का बड़ा फैन हूँ।
ਆਏ ਹਾਏ, ਸਿੱਧੂ ਮੂਸੇਵਾਲੇ ਦਾ ਫੈਨ ਹੋ, ਕੀ ਬਾਤ। ਰਾਤ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਰੁਕੇ ਸੀ, ਬੈਂਬੋ ਗੁਰਦੁਆਰਾ, ਵਾਂਸਾਂ ਦਾ ਦੁਨੀਆ ਦਾ ਸਭ ਤੋਂ ਪਹਿਲਾ ਗੁਰਦੁਆਰਾ ਸਾਹਿਬ। ਹੁਣ ਆਪਣੀ ਤਿਆਰੀ ਹੋ ਚੁੱਕੀ ਹੈ, ਨਾਸ਼ਤਾ ਕਰ ਲਿਆ ਤੇ ਇਹ ਆਪਣਾ cycle ਵੀ ਰੈਡੀ ਹੈ। ਤੇ ਇਸ ਵੀਰ ਨੇ ਆਪਣੀ ਰਾਤ ਸੇਵਾ ਪਾਣੀ ਕੀਤੀ ਆ, ਚਾਹ ਪਾਣੀ ਆਪਾਂ ਨੂੰ ਪਿਆਇਆ ਤੇ ਹੁਣ ਨਾਸ਼ਤਾ ਕਰਵਾ ਦਿੱਤਾ ਤੇ ਹੁਣ ਆਪਾਂ ਆਪਣੇ ਸਫ਼ਰ ਨੂੰ ਅੱਗੇ ਖਿੱਚਾਂਗੇ ਤੇ ਮਿਲਦੇ ਹਾਂ ਤੁਹਾਨੂੰ ਅਗਲੀਆਂ ਰਾਹਾਂ ਤੇ। ਤੇ ਹੁਣ ਆਪਾਂ ਨੇ ਇੱਥੋਂ ਤਿਆਰੀ, ਲਗਭਗ ਟਾਈਮ ਜਿਹੜਾ 9:30 ਦਾ ਹੋ ਚੁੱਕਾ। ਤੇ ਬਾਕੀ ਇਸ ਗੁਰਦੁਆਰਾ ਸਾਹਿਬ ਦਾ ਆਪਾਂ ਇੱਕ ਵਲੌਗ ਬਣਾ ਦਿੱਤਾ ਤੇ ਉਹ ਆਪਣਾ YouTube, Facebook ਤੇ ਜਾ ਕੇ ਤੁਸੀਂ ਵੇਖ ਲੈਣਾ। ਜਿਹੜੀਆਂ ਕੱਲ੍ਹ ਚੜ੍ਹਾਈਆਂ ਆਪਾਂ ਬੜਾ ਜ਼ੋਰ ਲਾ ਲਾ ਕੇ ਚੜ੍ਹੀਆਂ ਸੀ ਨਾ, ਅੱਜ ਉਹੀ ਚੜ੍ਹਾਈਆਂ ਆਪਣੇ ਆਪ ਹੀ ਲੈ ਕੇ ਜਾ ਰਹੀਆਂ ਸ਼ਾਇਦ। ਪੈਡਲ ਨਹੀਂ ਮਾਰਨਾ ਪੈਂਦਾ। ਇਹ ਤਾਂ ਤਕਰੀਬਨ 7-8 ਕਿਲੋਮੀਟਰ ਆਪਾਂ ਨੀਵੇਂ ਉਤਰ ਕੇ ਬਹੁਤ ਸੌਖੇ ਜਾਵਾਂਗੇ। ਤੇ ਅੱਗੇ ਆਪਾਂ ਨੂੰ ਕੋਈ ਵੀ ਇੱਦਾਂ ਦੀ ਠਾਰ ਮਿਲਣ ਵਾਲੀ ਨਹੀਂ ਹੈਗੀ, ਕਿਉਂਕਿ ਅੱਗੇ ਕੋਈ ਗੁਰਦੁਆਰਾ ਸਾਹਿਬ ਨਹੀਂ ਹੈਗਾ। ਦੇਖਦੇ ਹਾਂ ਅੱਜ ਦਾ ਰਾਤ ਆਪਾਂ ਕਿੱਥੇ ਰੁਕਦੇ ਹਾਂ। ਭੈਣ ਨੇ ਦੱਸਿਆ ਆਪਾਂ ਨੂੰ, ਜਿਹੜੀ ਭੈਣ ਰਾਤ ਗੁਰਦੁਆਰਾ ਸਾਹਿਬ ਦੇ ਭਾਈ ਕਰਨਦੀਪ ਸਿੰਘ ਜੀ ਦੇ ਵਾਈਫ ਨੇ, ਉਹ ਰਾਤ ਆਏ ਸੀ ਆਪਣੇ ਕੋਲ ਸ਼ਾਮ ਨੂੰ। ਉਹਨਾਂ ਦੱਸਿਆ ਵੀ ਜਦੋਂ ਗੁਰਦੁਆਰਾ ਸਾਹਿਬ ਦੀ ਉਸਾਰੀ ਸ਼ੁਰੂ ਕੀਤੀ ਸੀ ਨਾ, ਇਸ ਜਗ੍ਹਾ ਤੇ ਲੰਗਰ ਲਗਾਇਆ ਸੀ। ਕਾਫੀ ਟਾਈਮ ਲੰਗਰ ਚੱਲਦਾ ਰਿਹਾ। ਜਿਹੜੀਆਂ ਸੰਗਤਾਂ ਨੂੰ ਨਹੀਂ ਸੀ ਪਤਾ, ਉਹ ਸਾਰੀਆਂ ਸੰਗਤਾਂ ਨੂੰ ਇੱਥੇ ਪਤਾ ਲੱਗ ਗਿਆ। ਡੇਲੀ ਇਹਨਾਂ ਪਿੰਡਾਂ ਦੇ ਵਿੱਚ ਕੇਲਿਆਂ ਦੀ ਸੇਵਾ ਭਰ ਭਰ ਜਾਂਦੀ ਸੀਗੀ। ਕੇਲੇ ਬਹੁਤ, ਹੋਰ ਵੀ ਪ੍ਰਸ਼ਾਦਿਆਂ ਦੀ ਸੇਵਾ ਇੱਥੇ ਚੱਲਦੀ ਰਹੀ ਹੈ। ਤੁਸੀਂ ਕਿੱਧਰ ਲੱਗੇ ਆਉਂਦੇ ਸ਼ੇਰੋ? ਚਲੇ ਜਾ ਪੁੱਤ ਵਾਪਸ, ਮੈਂ ਤਾਂ ਬਹੁਤ ਦੂਰ ਜਾਣਾ, ਕਿੱਥੇ ਜਾਓਗੇ? ਇਹ ਹੁੰਦਾ ਪਿਆਰ ਜਾਨਵਰਾਂ ਨੂੰ। ਰਾਤ ਮੈਂ ਇਹਨਾਂ ਨੂੰ ਵਿਚਾਰਿਆਂ ਨੂੰ ਨਾ ਥੋੜ੍ਹੀ ਜਿਹੀ ਰੋਟੀ ਵਧੀ ਸੀ ਤੇ ਕੁਝ ਬਿਸਕੁਟ ਸੀਗੇ, ਉਹ ਪਾਏ ਤੇ ਵੇਖ ਲਓ ਵੀ ਇੰਨਾ ਜ਼ਿਆਦਾ ਇਹ ਕਿੰਨੇ ਵਫਾਦਾਰ ਨੇ, ਕਿੰਨਾ ਜ਼ਿਆਦਾ ਪਿਆਰ ਕਰਦੇ ਆ। ਤੇ ਹੁਣ ਨਾਲ ਨਾਲ ਤਿੰਨੇ ਹੀ ਅੱਗੇ ਪਿੱਛੇ ਮੇਰੇ ਨਾਲ ਨਾਲ ਚਲੀ ਜਾਂਦੇ ਆ। ਉਹ ਤੁਸੀਂ ਚਲੇ ਜਾਓ, ਉਹ ਤੇ ਦੂਰ ਬਹੁਤ ਪੈ ਜਾਣਾ ਤੇ ਇਹ ਨਾ ਹੋਵੇ ਤੁਸੀਂ ਇੱਥੋਂ ਵੀ ਭੁੱਲ ਜਾਓ। ਬਾਏ। ਤੂੰ ਫੇਰ ਆ ਗਿਆ ਮਗਰ? ਨਾ ਪੁੱਤ ਨਾ, ਮਗਰ ਨਾ ਆ ਕਾਲੂ, ਪਿੱਛੇ ਜਾਓ ਯਾਰ, ਪਿੱਛੇ ਚਲੇ ਜਾ। ਵੇਖ ਲਓ, ਟ੍ਰੈਫਿਕ ਬੜੀ ਹੈ ਇੱਥੇ, ਪਿੱਛੇ ਚਲੇ ਜਾਓ। ਨਹੀਂ ਜਾਂਦੇ ਵੇ।
Back, go back, go back, ਪਿੱਛੇ ਚਲਾ ਜਾ। ਕਿੱਧਰ ਚਾਵਾਂ ਨਾਲ ਲੱਗੇ ਆਉਂਦੇ ਜੇ, ਨਾਲ ਮੈਨੂੰ ਕਿਸੇ ਤੋਂ ਲੜਾਈ ਕਰਾਓਗੇ। ਇਹ ਨਾਲ ਹੀ ਭੱਜੇ ਆਉਂਦੇ ਆ। Kalu, bye bye, bye bye, bye bye. ਉਹ ਨਹੀਂ, ਚਲੇ ਜਾ ਪਿੱਛੇ। ਵੇਖ ਲਓ, ਇਹਨਾਂ ਨੂੰ ਵੀ ਪਿਆਰ ਹੋ ਗਿਆ ਆਪਣੇ ਨਾਲ ਤੇ ਨਾਲ ਹੀ ਭੱਜੇ ਆਉਂਦੇ ਨੇ। ਕੁਦਰਤ ਵਸਦੀ ਵੀ ਯਾਰ ਇਹਨਾਂ 'ਚ। ਇਹਨਾਂ ਨੂੰ ਪਿੱਛੇ ਭਜਾਉਣਾ ਪੈ ਰਿਹਾ, ਘੁਸ ਜਾਣਗੇ ਕਿਤੇ, ਪਰ ਕੀ ਕਰੀਏ, ਇਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਨਾ। ਚਲੋ ਪਿੱਛੇ ਚੱਲ, ਪਿੱਛੇ ਚੱਲ, ਤੰਦਰੋ ਇੰਨੀ, ਚੱਲ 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 ਚੱਲ, ਪਿੱਛੇ ਚੱਲ, ਹੁਈ ਬੈਕ ਚੱਲ, ਚੱਲ ਪਿੱਛੇ, ਚੱਲ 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 ਪਿੱਛੇ, ਇਹ ਉਹ ਮੁੜ ਜਾ। ਦੇ ਇਹਨਾਂ ਨੂੰ ਮੈਂ ਪਿੱਛੇ ਭਜਾਉਣਾ, ਨਾਲ ਆਈ ਜਾਂਦੇ। ਮੈਂ ਤਾਂ ਕੌਣੇ ਪਰਦੇਸੀ ਆ, ਹੈ ਕਿੱਧਰ ਘੁਸ ਜਾਓਗੇ? ਇੱਕ ਤਾਂ ਪਿੱਛੇ ਰਹਿ ਗਿਆ, ਮੁੜਦੇ ਹੀ ਨਹੀਂ ਪਏ। ਔਖੇ ਹੋਣਗੇ, ਕੁੱਤੇ ਪੈਣਗੇ, ਪਰ ਇਹਨਾਂ ਵਿਚਾਰਿਆਂ ਨੂੰ ਕੀ ਪਤਾ। ਟਰੱਕ ਨਾਲ ਨਾ ਆਪਣਾ ਪਾਲਾ ਪੈ ਗਿਆ। ਲਗਭਗ ਜਿੰਨੀ ਇਹਦੀ ਸਪੀਡ ਹੈ, ਓਨੀ ਕੁ ਆਪਣੇ cycle ਦੀ ਹੈ। ਜੇ ਅੱਗੇ ਕੱਢਦੇ ਆ ਤਾਂ ਵੀ ਦਿੱਕਤ ਹੈ, ਜੇ ਪਿੱਛੇ ਰੱਖਦੇ ਆ ਤੇ ਮਿੱਟੀ ਪਾਈ ਜਾਂਦਾ, ਤੇ ਕਾਫੀ ਤਕਰੀਬਨ 2-3 ਕਿਲੋਮੀਟਰ ਤੋਂ ਇਦਾਂ ਹੀ ਚੱਲੀ ਜਾਂਦਾ। ਆਪਾਂ ਇਸੇ ਰੋਡ ਤੋਂ, ਜਿਹੜਾ ਸਟੇਟ ਹਾਈਵੇ 93 ਆ, ਇਹਦੇ ਤੋਂ ਉਤਰ ਕੇ ਆਪਾਂ ਗੁਰਦੁਆਰਾ ਸਾਹਿਬ ਨੂੰ ਗਏ ਸੀ, ਤੇ ਹੁਣ ਇਸੇ ਖੱਬੇ ਹੱਥ ਮੁੜ ਕੇ ਤੇ ਆਪਾਂ ਪਾਲੀ ਨੂੰ ਜਾ ਰਹੇ ਹਾਂ। ਉਸੇ ਸ਼ਹਿਰ ਤੋਂ ਆਪਾਂ ਵਾਕਣ ਦਾ ਰੋਡ ਫੜਾਂਗੇ।
Continue on State Highway 93 for 3 kilometers.
ਸ਼ਹਿਰ ਦੇ ਨਾ ਬਾਹਰ-ਬਾਹਰ ਆਹ ਜਿਹੜੀਆਂ ਦੋ ਵੱਡੀਆਂ ਪਹਾੜੀਆਂ ਨੇ, ਇਹਨਾਂ ਦੋਵਾਂ ਤੇ ਕਿਲੇ ਬਣੇ ਹੋਏ ਆ ਪੁਰਾਣੇ ਸਮਿਆਂ ਦੇ। ਉਹ ਉੱਪਰ ਕੈਮਰੇ 'ਚ ਤਾਂ ਨਹੀਂ ਨਜ਼ਰ ਆਊਗਾ, ਉੱਪਰ ਝੰਡੇ ਵੀ ਲੱਗੇ ਹੋਏ ਆ, ਪਰ ਆਪਣੇ ਕੋਲ ਇੰਨਾ ਟਾਈਮ ਨਹੀਂ ਹੈਗਾ, ਨਹੀਂ ਤੇ ਵਿਜ਼ਿਟ ਕਰਦੇ। ਕਿਲੇ ਵਗੈਰਾ ਆਪਾਂ ਨੂੰ ਬਹੁਤ ਮਿਲਣਗੇ ਅੱਗੇ। ਇਹ ਵੇਖੋ, ਟੌਪ ਦੇ ਉੱਪਰ ਹੈ। ਇਹ ਪੁਰਾਣੇ ਮਹਾਰਾਜਿਆਂ ਦੇ ਬਣਾਏ ਹੋਏ ਕਿਲੇ ਆ, ਜਿਹੜੇ ਮਹਾਰਾਸ਼ਟਰ ਦੇ ਵਿੱਚ ਆਪਾਂ ਨੂੰ ਆਮ ਹੀ ਵੇਖਣ ਨੂੰ ਮਿਲਣਗੇ। ਜਦੋਂ ਆਪਾਂ ਬਾਹਰ ਨਿਕਲ ਆਏ ਆ ਤੇ ਆਹ ਇੱਕ ਨਦੀ ਲੰਘਦੀ ਪਈ ਜਿਹੜੀ ਸਮੁੰਦਰ 'ਚ ਮਿਲਦੀ ਹੈ, ਤੇ ਹੁਣ ਆਪਾਂ ਸਿੱਧਾ ਇਸ ਸਟੇਟ ਹਾਈਵੇ ਤੇ ਵਾਕਣ ਜਾਵਾਂਗੇ, ਵਾਕਣ ਤੋਂ Mahad. ਇਦਾਂ ਹੀ ਚੱਲਦੇ ਜਾਣਾ, ਸਫ਼ਰ ਵਧੀਆ ਨਿਕਲ ਰਿਹਾ। ਆਪਣੇ ਰੋਡ ਦੇ ਨਾਲ ਨਾਲ ਨਾ ਆਹ ਤੁਸੀਂ ਵੇਖੋ, ਇੱਧਰ ਬੰਨੇ ਪੱਕੇ ਪਹਾੜ ਸ਼ੁਰੂ ਹੋ ਗਏ ਆ ਤੇ ਇਸ ਸਾਈਡ ਤੇ ਨਾਲ ਨਾਲ ਚੱਲਦੀ ਪਈ ਨਦੀ ਆ ਦਰਖਤਾਂ ਦੇ ਵਿੱਚ ਦੀ। ਇੱਧਰ ਨਦੀ ਹੈ ਤੇ ਇੱਧਰ ਪਹਾੜ ਹੈ ਤੇ ਠੰਡਾ ਜਿਹਾ ਮੌਸਮ ਹੈ। ਵੈਸੇ ਗਰਮੀ cycle ਦੇ ਉੱਪਰ ਲੱਗਦੀ ਹੈ, ਉੱਦਾਂ ਇੰਨੀ ਜ਼ਿਆਦਾ ਗਰਮੀ ਨਹੀਂ ਹੈਗੀ, ਤੇ ਕਿਸੇ ਜਗ੍ਹਾ ਤੇ ਗਰਮੀ ਬਹੁਤ ਜ਼ਿਆਦਾ, ਕਿਸੇ ਤੇ ਘੱਟ ਹੈ। ਤੇ ਰਾਤ ਜਿੱਥੇ ਆਪਾਂ ਰੁਕੇ ਸੀਗੇ, ਉੱਥੇ ਵਧੀਆ ਮਾਹੌਲ ਬੱਝਿਆ ਤੇ ਸੌਣ ਦੇ ਵਿੱਚ ਆਪਾਂ ਨੂੰ ਬਹੁਤ ਵਧੀਆ ਨੀਂਦ ਆਈ ਆ। ਹੈਗਾ ਖੁੱਲ੍ਹਾ ਸੀਗਾ। ਤੇ ਦੂਜਾ ਨੰਬਰ ਵੀ ਉੱਥੇ ਜਿਹੜੇ ਮੁੰਡੇ ਕੰਮ ਕਰਦੇ ਆ, ਉਹ ਵੀ ਬੰਦੇ ਚੰਗੇ ਸੀਗੇ। ਉਹ ਦਿੱਲੀ ਦੇ ਕੋਲ ਗਾਜ਼ੀਆਬਾਦ ਏ। ਉਹ ਸਾਰੇ ਜਿਹੜੇ ਉੱਥੇ, ਆਵਾਜ਼ ਬਹੁਤ ਆ ਰਹੀ।
ਜਿੰਨੇ ਵੀ ਉੱਥੇ ਕੰਮ ਕਰਨ ਵਾਲੇ ਆ ਨਾ, ਸਾਰੇ ਮਤਲਬ ਡੇਲੀ ਬੇਸ ਤੇ ਹੀ ਨੇ ਤੇ ਉਹ ਲੱਕੜ ਦਾ ਕੰਮ ਕਰਦੇ। ਜਿੰਨਾ ਲੱਕੜ ਦਾ ਕੰਮ ਹੈ ਸਾਰੇ ਓਵਰ ਆਲ ਇੰਡੀਆ ਦੇ ਵਿੱਚ, ਹਰਿਆਣੇ ਦੇ ਤੇ ਇਹ ਦਿੱਲੀ ਦੇ ਮੁੰਡੇ ਇਹਨਾਂ ਦਾ ਠੇਕੇਦਾਰ ਹੈ ਤੇ ਇਹ ਉਧਰੋਂ ਆਉਂਦੇ ਨੇ ਕੰਮ ਕਰਨ ਵਾਸਤੇ, ਇੱਥੇ ਹੀ ਰੁਕਦੇ ਆ। ਤੇ ਬਾਕੀ ਜਿਵੇਂ ਜਿਵੇਂ ਗੁਰਦੁਆਰਾ ਸਾਹਿਬ ਦਾ ਹੌਲੀ ਹੌਲੀ ਇਮਾਰਤ ਬਣੇਗੀ ਤੇ ਸੰਗਤਾਂ ਦੇ ਆਉਣ ਵਾਸਤੇ, ਠਹਿਰਨ ਵਾਸਤੇ ਪੂਰਾ ਬੰਦੋਬਸਤ ਹੋ ਜਾਏਗਾ। ਵਧੀਆ ਲੱਗਾ ਇੱਥੇ ਰਾਤ ਰਹਿ ਕੇ। ਅੱਜ ਦੀ ਰਾਤ ਆਪਣੇ ਵਾਸਤੇ ਨਵੀਂ ਰਾਹ ਤੇ ਹੋਏਗੀ, ਪਤਾ ਨਹੀਂ ਕਿਹੜੀ ਜਗ੍ਹਾ ਤੇ ਟਿਕਾਣਾ ਬਣੇਗਾ। ਤੇ ਇਧਰਲੇ ਬੰਨੇ ਪੰਜਾਬੀ ਪਰਿਵਾਰ ਜਿਹੜੇ ਆ ਨਾ ਘੱਟ ਨੇ। ਇਹ ਰੋਡ ਚੱਲਦਾ ਪਿਆ ਤੇ ਆਹ ਸਾਹਮਣੇ ਲੋਕੇਸ਼ਨ ਤੁਸੀਂ ਵੇਖੋ ਕਿੰਨੀ ਘੈਂਟ ਨਜ਼ਰ ਆ ਰਹੀ ਹੈ ਨਾ। ਇਹ ਪੁਲ ਕਿੰਨਾ ਸੋਹਣਾ ਲੱਗਦਾ ਪਿਆ ਦੂਰ ਤੋਂ। ਇਹ ਸ਼ੈੱਡ ਬਣਾਇਆ ਆ, ਇਹ ਵਿਹਲਾ ਜਗ੍ਹਾ ਬਣਾਇਆ, ਕੋਈ ਪੁਆਇੰਟ ਬਣਾ ਰਹੇ ਹੈਗੇ ਆ। ਤੇ ਥੱਲੇ ਨਦੀ ਚੱਲਦੀ ਪਈ ਆ। ਉਹ ਦੂਰ ਪਹਾੜੀਆਂ ਦਾ ਕਿੰਨਾ ਸੋਹਣਾ ਨਜ਼ਾਰਾ। ਇਹ ਵੀਰ ਆਪਾਂ ਨੂੰ ਨਾ ਰਸਤੇ ਦੇ ਵਿੱਚ ਮਿਲਿਆ ਤੇ ਇਹ ਪੱਟੀ ਜਿਹੜੀ ਆ ਗੱਡੀ ਦੇ ਉੱਪਰ ਸ਼ਾਈਨਿੰਗ ਵਾਲੀ ਲਾਉਂਦਾ ਤੇ ਕਹਿੰਦਾ ਮੈਂ ਤੇਰੇ cycle ਤੇ ਵੀ ਲਗਾਉਣਾ।
सर
ਕਿੰਨਾ ਸੋਹਣਾ ਸ਼ਿੰਗਾਰਦਾ ਪਿਆ ਤੇ ਕਹਿੰਦਾ ਮੈਂ ਆਪਣੀ ਤਰਫ ਤੋਂ ਲਗਾਉਣਾ। ਇਹ ਪਿਆਰ ਹੈ ਵੇਖੋ ਵਾਕਿਆ ਯਾਰ, ਆ ਕਿੰਨਾ ਸੋਹਣਾ ਲਗਾ ਦਿੱਤਾ, ਬਹੁਤ ਸੋਹਣਾ ਲੱਗਦਾ ਪਿਆ। ਆਪ ਕਹਾਂ ਸੇ ਹੋ?
हम राजस्थान से।
राजस्थान से। तो यहाँ पे ये पट्टी बेचने के लिए आए हो?
हाँ सर, हाँ पेटे बेट में जाएंगे।
तो बढ़िया काम चल रहा है जहाँ? ठीक है।
चलता है, चलता है ऊपर वाले करम से।
पंजाब गए हो कभी?
पंजाब तो नहीं गए हैं, सुना है।
अच्छा, सुना है पर गए नहीं।
मैं सिद्धू मूसेवाला का बड़ा फैन हूँ।
आए हाय, सिद्धू मूसेवाले का फैन हो, क्या बात है।
हाँ, बड़ा, बहुत बड़ा फैन हूँ।
कोई बात नहीं, फिर आना तो आपको मैं घुमा के लाऊंगा पंजाब में।
ओके, अभी देखेगा आएगा।
और बढ़िया काम कार चलता?
चलता है ऊपर वाले।
रहते कहाँ पे हो?
पेन।
पेन में रहते हो?
हाँ, अभी पेन जाऊँगा।
रात को पेन जाओगे? ठीक है, ठीक है। Mumbai ਤੋਂ goa ਰੋਡ ਹੈਗਾ NH 66 ਤੇ ਆਪਾਂ ਜਿਹੜਾ ਪਿੱਛੇ ਅੰਬਾ ਰਿਵਰ ਨੂੰ ਕ੍ਰਾਸ ਕਰਕੇ ਤੇ ਇਥੋਂ muhad ਵਾਲੀ ਸਾਈਡ ਨੂੰ ਜਾ ਰਹੇ ਹਾਂ। ਇਹ ਸਿੱਧਾ ਜਿਹੜਾ ਰੋਡ muhad ਜਾਏਗਾ, ਲਗਭਗ ਇੱਥੋਂ 60-65 ਕਿਲੋਮੀਟਰ muhad ਅੱਗੇ ਆ। ਤਕਰੀਬਨ 1.5 ਤੋਂ 2 ਕਿਲੋਮੀਟਰ ਸਿੱਧੀ ਚੜ੍ਹਾਈ ਆ। ਸਰੀਰ ਦੇ ਇੱਕ ਰੋਮ ਰੋਮ ਖੋਲਤੇ ਆ, ਪੂਰੀ ਵਰਜਿਸ਼ ਹੋ ਜਾਂਦੀ ਜੋ ਇਦਾਂ ਦੀ ਚੜ੍ਹਾਈ ਮਿਲਦੀ ਆ। ਤੇ NH 66 ਤੇ ਆਪਾਂ ਚੱਲੀ ਜਾਂਦੇ ਆ, ਕਦੀ ਉੱਪਰ ਦੇ ਕਦੀ ਪਹਾੜ ਦੇ ਉੱਪਰ ਟੌਪ ਤੇ ਚਲੇ ਜਾਂਦੇ ਆ ਤੇ ਕਦੇ ਸਿੱਧਾ ਡਾਊਨ ਚਲੇ ਜਾਂਦੇ ਆ। ਗੱਡੀਆਂ ਵੀ ਲੰਘਦੀਆਂ ਨੇ, ਪੂਰੀ ਆਵਾਜ਼ ਨਿਕਲਦੀ ਇੱਕ ਵਾਰੀ ਛੋਟੇ ਗੇਅਰਾਂ ਦੇ ਵਿੱਚ। ਆਪਣਾ ਵੀ ਦੂਜੇ ਗੇਅਰ ਤੇ ਚੱਲਦਾ ਪਿਆ। ਇਧਰੋਂ ਪਹਿਲਾ ਲਾਇਆ, ਕਿੱਥੇ 24 ਆਉਣੇ ਆ ਤੇ ਕਿੱਥੇ ਤੀਜੇ ਤੇ ਫਿਰਦਾ। ਬੜੀ ਔਖੀ ਚੜ੍ਹਾਈ ਚੜ੍ਹੀ ਸੀ ਤੇ ਹੁਣ ਤਾਂ ਟਰੱਕ ਨੂੰ ਵੀ ਪਿੱਛੇ ਛੱਡਦਾ ਪਿਆ, ਬ੍ਰੇਕ ਲਾਉਣੀ ਪੈਣ ਡਈ ਹੈ। ਸਿੱਧਾ ਢਲਾਣ ਥੱਲੇ ਹੀ ਇੱਕ ਨਦੀ ਦੇ ਕਿਨਾਰੇ ਲੈ ਜਾਏਗਾ ਆਪਾਂ ਨੂੰ।
ਜਿੰਨਾ ਪਸੀਨਾ ਆਉਂਦਾ ਉਹੀ ਹਵਾ ਨਾਲ ਪਸੀਨਾ ਇੱਕ ਵਾਰੀ ਸੁੱਕ ਜਾਂਦਾ। ਹੁਣ ਫਿਰ ਸਾਹਮਣੇ ਤੋਂ ਨਜ਼ਰ ਆ ਰਹੀ ਚੜ੍ਹਾਈ, ਇੱਕ ਵਾਰੀ ਉਤਰੇ ਤੇ ਫਿਰ ਚੜਾਂਗੇ। ਆਪਣਾ ਕੁਲਾਰ ਸ਼ਹਿਰ ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਆਪਾਂ ਨੂੰ ਕੁਦਰਤੀ ਮੇਲ ਹੋਇਆ। ਕਪੂਰਥਲੇ ਤੋਂ ਪੰਜਾਬੀ ਪਰਿਵਾਰ ਏ ਤੇ ਗੱਡੀ ਦੇ ਉੱਤੇ ਜਾ ਰਹੇ ਸੀ, ਇਹਨਾਂ ਆਪਣਾ cycle ਦੇਖ ਲਿਆ ਤੇ ਬੁਲਾਇਆ। ਜਦੋਂ ਪੰਜਾਬੀ ਦੇ ਵਿੱਚ ਗੱਲਬਾਤ ਹੋਈ ਤੇ ਮੈਂ ਕਿਹਾ ਕਮਾਲ ਦੀ ਗੱਲ, ਤੁਸੀਂ ਪੰਜਾਬੀ, ਤੇ ਕਹਿੰਦੇ ਅਸੀਂ ਵੀ ਪੰਜਾਬ ਤੋਂ ਆ। ਤੇ ਮਿਲਦੇ ਆ, ਕਰਦੇ ਇਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਸੁਲਤਾਨਪੁਰ ਲੋਧੀ, ਕਪੂਰਥਲਾ।
ਸੁਲਤਾਨਪੁਰ ਲੋਧੀ, ਫਿਰ ਤਾਂ ਸਾਡੇ ਨਜ਼ਦੀਕ ਹੋ।
ਹਾਂ, ਡਿਸਟ੍ਰਿਕਟ ਕਪੂਰਥਲਾ।
ਮੈਨੂੰ ਕਿਵੇਂ ਤੁਸੀਂ ਦੇਖ ਲਿਆ?
ਤੁਹਾਨੂੰ ਅਸੀਂ ਰਸਤੇ 'ਚ ਆਉਂਦਿਆਂ ਨੂੰ ਦੇਖ ਲਿਆ।
ਪਿੱਛੇ ਦੇਖਿਆ ਸੀਗਾ।
ਹਾਂਜੀ ਹਾਂਜੀ।
ਤੇ ਹੁਣ ਤੁਸੀਂ ਕਿੱਧਰ ਜਾ ਰਹੇ ਹੋ?
ਅਸੀਂ goa ਨੂੰ ਜਾ ਰਹੇ ਜੀ।
goa ਨੂੰ ਜਾ ਰਹੇ ਹੋ। ਚਲੋ, ਮਿਲ ਕੇ ਤੁਹਾਨੂੰ ਬਹੁਤ ਵਧੀਆ ਲੱਗਾ। ਤੇ ਕਦੋਂ ਤੱਕ ਪਹੁੰਚ ਰਹੇ ਹੋ goa?
ਬਹੁਤ ਵਧੀਆ ਲੱਗਾ। ਅਸੀਂ ਅੱਜ ਸ਼ਾਮ ਤੱਕ ਪਹੁੰਚ ਜਾਣਾ।
ਅੱਜ ਸ਼ਾਮ ਤੱਕ? ਮੈਨੂੰ ਤਾਂ ਸ਼ਾਇਦ 3-4 ਦਿਨ ਲੱਗ ਜਾਣੇ, ਕਿਉਂਕਿ ਮੈਂ ਕੋਸਟਲ ਰੋਡ ਤੇ ਜਾਣਾ ਹੈਗਾ।
ਹਾਂਜੀ ਹਾਂਜੀ। ਤਿੰਨ ਚਾਰ। ਨਹੀਂ, ਬਹੁਤ ਵਧੀਆ ਤੁਹਾਡੇ, ਸਾਨੂੰ ਬਹੁਤ ਵਧੀਆ ਲੱਗਾ।
ਚਲੋ, ਮੈਂ ਤੁਹਾਨੂੰ ਮਿਲ ਕੇ ਵੀ ਬਹੁਤ ਵਧੀਆ ਲੱਗਾ।
ਤੁਸੀਂ ਸਾਡੇ ਪੰਜਾਬੀ।
ਚਲੋ, ਸਤਿ ਸ੍ਰੀ ਅਕਾਲ। ਤੇ ਜੇ ਨਾ ਪਿਆਸ ਬਹੁਤ ਵਾਰ-ਵਾਰ ਲੱਗਦੀ ਹੈ ਤੇ ਹੁਣ ਉਹ ਦੂਜੀ ਬੋਤਲ ਦੇ ਵਿੱਚ ਪਾਣੀ ਖਤਮ ਹੋ ਗਿਆ ਤੇ ਆਪਾਂ ਰਸਤੇ ਦੇ ਵਿੱਚ ਵੀਰ ਮਿਲਿਆ ਆਪਣਾ cycle ਦੇਖ ਕੇ, ਤੇ ਇਹ ਬਾਈ ਦਾ ਬੁਲਟ ਹੈ ਜਿਹੜੇ ਯੂਪੀ ਤੋਂ ਆਏ ਨੇ ਤੇ ਇਹ ਵੀ ਸੋਲੋ ਕਰਦੇ ਪਏ ਰਾਈਡ। ਹੁਣ ਵੀਡੀਓ ਬਣਾ ਰਹੇ ਤੇ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਪਿਆਸ ਬਹੁਤ ਲੱਗਦੀ ਪਈ ਆ, ਬਹੁਤ ਭਰਾ ਮਿਲਦੇ ਪਏ ਆ। ਇਦਾਂ ਸਫ਼ਰ ਨਾ ਬਹੁਤ ਵਧੀਆ ਨਿਕਲ ਜਾਂਦਾ ਗੱਲਾਂ ਬਾਤਾਂ ਕਰਦੇ ਆ। ਇਹ ਸਫ਼ਰ ਤਕਰੀਬਨ 9:30, 9:15 ਵਜੇ ਆਪਾਂ ਸਟਾਰਟ ਕੀਤਾ ਸੀ ਤੇ ਹੁਣ 1 ਵੱਜ ਚੁੱਕਾ, ਦੁਪਹਿਰ ਲੱਗੀ ਹੋਈ ਆ ਤੇ ਭੁੱਖ ਵੀ ਲੱਗਣਾ ਸ਼ੁਰੂ ਹੋ ਗਈ ਆ। ਜਿਹੜੇ ਨੈਸ਼ਨਲ ਹਾਈਵੇ ਜਾਂ ਐਕਸਪ੍ਰੈਸ ਹਾਈਵੇ ਹੁੰਦੇ ਨਾ, ਉਹਨਾਂ ਤੇ ਛਾਂ ਦਾ ਪ੍ਰਬੰਧ ਨਹੀਂ ਕਿਤੇ ਵੀ ਹੁੰਦਾ। ਛਾਂ ਕਿਤੇ ਵੀ ਕੋਈ ਦਰਖਤ ਨਹੀਂ ਦਿਖਦਾ, ਤਿੱਖੀ ਧੁੱਪ ਏ ਤੇ ਪੂਰੀ ਚਮੜੀ ਨੂੰ ਵੱਢਦੀ ਜਾਂਦੀ ਏ ਤੇ ਛਾਂ ਕਿਤੇ ਵੀ ਨਹੀਂ ਮਿਲ ਰਹੀ। ਜਿੱਥੇ ਕੋਈ ਛਾਂ ਮਿਲੇਗੀ ਉੱਥੇ ਰੁਕ ਕੇ ਕੋਸ਼ਿਸ਼ ਕਰਾਂਗੇ ਕੁਝ ਖਾ ਪੀ ਲਈਏ ਤੇ ਸਫ਼ਰ ਨੂੰ ਅੱਗੇ ਖਿੱਚਾਂਗੇ। ਅਜੇ ਤੱਕ ਤਕਰੀਬਨ 4 ਘੰਟਿਆਂ ਦੇ ਵਿੱਚ, 4, 4.5 ਘੰਟਿਆਂ ਦੇ ਵਿੱਚ ਆਪਾਂ ਕਿਤੇ ਵੀ ਬ੍ਰੇਕ ਨਹੀਂ ਲਈ, ਕੰਟੀਨਿਊ ਲਗਾਤਾਰ ਚੱਲ ਰਹੇ ਹਾਂ। ਜਿੱਥੇ ਕੋਈ ਸੱਜਣ ਮਿਲ ਜਾਂਦਾ ਉੱਥੇ ਬਸ ਹੈਲੋ ਹਾਏ ਕਰਕੇ ਵੀਡੀਓ ਕਲਿੱਪ ਬਣਾ ਕੇ ਤੇ ਅੱਗੇ ਆਪਾਂ ਤੁਰ ਪੈਂਦੇ ਹਾਂ। ਤੇ ਹੁਣ ਵੈਸੇ ਤਾਂ ਅੱਗੇ ਆਪਣੀ ਮੰਜ਼ਲ ਹੈ, ਉਹ ਨਹੀਂ ਪਤਾ ਵੀ ਕਿੱਥੇ ਆ, ਸ਼ਹਿਰ ਇੱਕ ਸ਼ਾਇਦ ਮਰੜ, ਉੱਥੋਂ ਤੱਕ ਆਪਾਂ ਜਾਵਾਂਗੇ। ਉਹ ਵੀ ਅਜੇ 45 ਕਿਲੋਮੀਟਰ ਦਾ ਸਫ਼ਰ ਬਾਕੀ ਹੈ।
ਜੀ ਚੱਲਦੇ ਨਾ, ਇੱਕ ਸ਼ਹਿਰ ਆਇਆ ਤੇ ਇੱਥੋਂ ਟਾਲਾ 14, ਮਦਾਲ 26 ਤੇ ਅਗਰ ਦਾ ਬੰਦਾ ਕੀ ਲਿਖਿਆ ਹੋਇਆ ਤੇ ਪਨਵੇਲ ਇੱਧਰਲੇ ਬੰਨੇ 91 ਕਿਲੋਮੀਟਰ। ਪਨਵੇਲ ਤੋਂ ਹੀ ਆਪਾਂ ਆਏ ਸੀਗੇ ਤੇ ਹੁਣ ਆਪਾਂ ਇੱਧਰ ਸਿੱਧੇ ਹੀ ਜਾ ਰਹੇ ਹਾਂ। ਤੇ ਕਿਉਂਕਿ ਕਿਤੇ ਵੀ ਆਪਾਂ ਜੇ ਮੁੜਨਾ ਗੁੜਨਾ ਨਹੀਂਗਾ, ਫਿਰ ਵੀ ਰਸਤਾ ਚੈੱਕ ਕਰਨਾ ਜ਼ਰੂਰੀ ਆ, ਕਿਤੇ ਗਲਤ ਨਾ ਚਲੇ ਜਾਈਏ, ਫਿਰ ਦਿੱਕਤ ਹੋ ਜਾਂਦੀ ਹੈ। ਤੇ ਚੱਲਦੇ ਆ ਨਾ, ਇਹ ਬੋਤਲ ਤਾਂ ਆਪਣੀ ਪਹਿਲਾਂ ਖਾਲੀ ਹੋ ਗਈ ਸੀ, ਉਹਦੇ 'ਚ ਵੀ ਪਾਣੀ ਗਰਮ ਹੈ। ਤੇ ਆ ਪੈਟਰੋਲ ਪੰਪ ਆਇਆ ਰੋਡ ਤੇ, ਹਾਈਵੇ ਤੇ, ਤੇ ਆਹ ਬੋਤਲ ਹੁਣ ਜਿਹੜੀ ਇੱਥੇ ਨਾ ਪਾਣੀ ਚੈੱਕ ਕੀਤਾ ਤੇ ਪਾਣੀ ਠੰਡਾ ਤੇ ਫਿਲਟਰ ਵੀ ਲੱਗਾ ਆ, ਇੱਧਰ ਫਿਲਟਰ ਵੀ ਲੱਗਾ ਤੇ ਪਾਣੀ ਵੀ ਸਾਫ਼ ਹੈਗਾ। ਇਹ ਦੋਵੇਂ ਬੋਤਲਾਂ ਆਪਾਂ ਇੱਕ ਵਾਰ ਤਾਜ਼ੀਆਂ ਇੱਥੋਂ ਭਰ ਲੈਂਦੇ ਹਾਂ। ਹਾਈਵੇ ਤੇ ਹੋਟਲ ਬਣਾਇਆ ਹੋਇਆ ਤੇ ਇੱਧਰਲੇ ਬੰਨੇ ਪੂਲ ਬਣਾਇਆ ਤੇ ਹੋਟਲ ਵੇਖੋ ਕਿੱਡਾ ਸੋਹਣਾ। ਤੇ ਆਪਾਂ ਤਾਂ ਥੱਲੇ ਥੱਲੇ ਜਾ ਰਹੇ ਹਾਂ ਤੇ ਮੈਂ ਕਿਹਾ ਚੱਲ ਓਵਰ ਬ੍ਰਿਜ ਤੇ ਕੀ ਚੜ੍ਹਨਾ, ਥੱਲੇ ਥੱਲੇ ਨਿਕਲ ਜਾਂਦੇ। ਕੋਕਣੀ ਜੇਵਲ ਜਾਲਿਕਾ ਗੱਲਬਾਤ, ਇੱਧਰਲੇ ਬੰਨੇ ਰੋਡ ਨਿਕਲਦਾ ਇੱਕ। ਕਾਫੀ ਟਾਈਮ ਤੋਂ ਨਾ ਟਰਾਈ ਕਰਦੇ ਪਏ ਕੋਈ ਜਗ੍ਹਾ ਮਿਲ ਜਾਵੇ, ਹਾਈਵੇ ਤੇ ਕੋਈ ਜਗ੍ਹਾ ਨਹੀਂ ਮਿਲਦੀ ਤੇ ਭੁੱਖ ਵੀ ਲੱਗੀ ਹੋਈ ਆ ਤੇ ਟਾਈਮ ਵੀ ਲਗਭਗ ਹੁਣ 2 ਵਜੇ ਤੋਂ ਉੱਪਰ ਹੋ ਗਿਆ। ਤੇ ਉਹਨਾਂ ਨੇ ਆਪਾਂ ਨੂੰ ਨਾ ਸਵੇਰੇ ਨਾਸ਼ਤੇ ਦੇ ਨਾਲ 2-3 ਪਰੌਂਠੀਆਂ ਭੇਜਤੀਆਂ ਸੀਗੀਆਂ ਤੇ ਉਹ ਖਾਂਦੇ। ਇੱਥੇ ਆਪਾਂ ਜਹਾਜ਼ ਲਾ ਲਿਆ, ਜਗ੍ਹਾ ਸੁੰਨਸਾਨ ਹੀ ਆ, ਇੱਥੇ ਬੈਠ ਕੇ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਫਿਰ ਸਫ਼ਰ ਨੂੰ ਅੱਗੇ ਖਿੱਚਾਂਗੇ। ਆਹ ਪਰੌਂਠੇ ਮਿਲੇ ਆਪਾਂ ਨੂੰ, ਵੇਹਣੇ ਆ ਕਿਵੇਂ ਦੇ ਹੈਗੇ ਆ। ਆਹ ਪੋਣਾ ਵੀ ਮਿਲ ਗਿਆ ਸੀ ਆਪਾਂ ਨੂੰ ਇੱਥੋਂ। ਤੇ ਬਾਕੀ ਬੈਠ ਕੇ ਇੱਥੇ ਛਕ ਲੈਂਦੇ ਇੱਕ ਵਾਰੀ, ਹੱਥ ਧੋ ਲੈਂਦੇ। ਪ੍ਰਸ਼ਾਦਾ ਸਿਲਵਰ ਪੇਪਰ ਦੇ ਵਿੱਚ ਹੀ ਵਲੇਟੇ ਸੀ। ਹੁਣ ਅੱਗੋਂ ਨਾ ਕਿਤੇ ਚਾਹ ਮਿਲੇਗੀ ਤੇ ਚਾਹ ਪੀ ਲਾਂਗੇ ਕਿਸੇ ਜਗ੍ਹਾ ਤੋਂ। ਨਾਲ ਅਚਾਰ ਆਇਆ ਸੀ ਰੋਟੀ ਦੇ, ਇਹੀ ਆਪਾਂ ਖਾ ਲੈਣੀ। ਆਹ ਅਚਾਰ ਸੀ, ਆਹ ਰੋਟੀ ਸੀ। ਬਹੁਤ ਵਧੀਆ ਲੱਗਦਾ ਪਿਆ ਸਫ਼ਰ ਕਰਕੇ ਨਾ, ਇੱਦਾਂ ਵਧੀਆ ਲੱਗਦਾ, ਵਧੀਆ ਸਫ਼ਰ ਹੋ ਜਾਂਦਾ, ਇੱਕ ਵੱਖਰਾ ਅਨੁਭਵ ਹੋ ਜਾਂਦਾ। ਹਾਂ, ਭੁੱਖ ਦੇ ਵਿੱਚ ਕਹਿੰਦੇ ਛੋਲੇ ਵੀ ਬਦਾਮ ਲੱਗਦੇ ਆ। ਟੇਸਟ ਤਾਂ ਵਧੀਆ ਰੋਟੀ ਦਾ। ਕਿਉਂ ਬਾਹਰ ਦਾ ਖਾਵਾਂਗੇ ਜਿੱਥੇ ਲੋੜ ਪਏਗੀ, ਬਾਹਰ ਦਾ ਜਦੋਂ ਖਾਂਦੇ ਹਾਂ ਤੇ ਦਿੱਕਤ ਹੋ ਜਾਂਦੀ ਫਿਰ ਜ਼ਿਆਦਾ, ਸਫ਼ਰ ਵੀ ਲੰਬਾ ਨਾ, ਕੋਈ ਦਿੱਕਤ ਨਾ ਆਵੇ, ਇਸ ਕਰਕੇ ਸਾਦਾ ਖਾਣਾ ਚਾਹੀਦਾ।
ਖੜ ਜਾ ਹੁਣ, ਕਿੱਥੇ ਕੋ ਜਾਣਾ ਏ? ਇੱਥੇ ਵੜ ਜਾ ਬਸ, ਇੱਥੇ ਕੋ ਸੈੱਟ ਕੰਮ। ਜਿਵੇਂ ਸਫ਼ਰ ਕੱਢਦੇ ਜਾਂਦੇ ਆ ਨਾ, ਉਵੇਂ ਉਵੇਂ ਧਰਤੀ ਦਾ ਵੀ ਫਰਕ ਪੈਂਦਾ ਜਾਂਦਾ। ਆ ਜਿਹੜੀਆਂ ਖਜੂਰਾਂ ਆਈਆਂ ਨੇ, ਇਹ ਸਮੁੰਦਰ ਦੇ ਕਿਨਾਰੇ ਤੇ ਹੁੰਦੀਆਂ ਨੇ ਤੇ ਇਧਰਲੇ ਬੰਨੇ ਪਹਾੜਾਂ ਦੇ ਵਿੱਚ ਇਹ ਖਜੂਰਾਂ ਨਜ਼ਰ ਆ ਰਹੀਆਂ ਨੇ। ਤੇ ਅਜੇ ਦਾ ਆਪਣਾ ਜਿਹੜਾ ਸ਼ਹਿਰ ਜਿਹੜਾ ਜਿੱਥੇ ਆਪਾਂ ਜਾਣਾ, ਉਹ Mahad ਜਿਹੜਾ ਸ਼ਹਿਰ, ਇੱਥੋਂ ਤਕਰੀਬਨ ਅਜੇ ਵੀ 25 ਕੁ ਕਿਲੋਮੀਟਰ ਦੂਰ ਹੈ। ਮੰਡ ਪੰਜਾਬੀ ਢਾਬਾ ਬਣਿਆ ਆ ਤੇ ਬਹੁਤ ਹੀ ਚੰਗੇ ਇਨਸਾਨ ਨੇ ਮੰਡ ਪੰਜਾਬੀ ਢਾਬਾ। ਜੇ ਕਿਸੇ ਵੀਰ ਭਰਾ ਨੇ ਪੰਜਾਬ ਤੋਂ ਆਉਣਾ ਹੋਵੇ ਨਾ, ਤੇ ਇਸ ਮੰਡ ਪੰਜਾਬੀ ਢਾਬੇ ਤੇ ਜ਼ਰੂਰ ਰੁਕ ਕੇ ਜਾਣਾ। ਇਹਨਾਂ ਦੇ ਦੋ ਹੋਟਲ ਨੇ, ਇੱਕ ਉਹ ਦੂਜੇ ਬੰਨੇ ਸਾਈਡ, ਉਹ ਪੰਜਾਬੀ ਰਸੋਈ ਏ ਉਹ ਏ, ਤੇ ਇੱਕ ਇਹ। ਇੱਥੇ ਆਪਾਂ ਬੈਠੇ ਆ, ਚਾਹ ਪਾਣੀ ਪੀਤਾ, ਪਾਣੀ ਦੀ ਬੋਤਲ ਲਈ ਆ ਤੇ ਹੁਣ ਆਪਾਂ ਅੱਗੇ ਚਲੇ ਜਾਵਾਂਗੇ। ਬਾਈ ਹੋਣਾ ਦਾ ਨੰਬਰ ਲੈ ਲਿਆ ਤੇ ਵੀਰ ਜੀ ਕਹਿੰਦੇ ਕਿੱਥੇ ਲੋੜ ਪਈ ਤੇ ਜਦੋਂ ਮਰਜ਼ੀ ਫੋਨ ਕਰ ਲਿਆ ਜੀ। ਸਫ਼ਰ ਤੇ ਚੱਲਦਿਆਂ ਕੋਈ ਪਤਾ ਨਹੀਂ ਲੱਗਦਾ ਕਿੱਥੇ ਕੋਈ ਸਾਥ ਬਣ ਜਾਣਾ, ਕਿੱਥੇ ਕਿਸੇ ਨੇ ਕੋਈ ਮਦਦ ਕਰ ਦੇਣੀ ਹੈ। ਆਪਾਂ ਪ੍ਰਸ਼ਾਦਾ ਛਕਿਆ ਸੀ ਪਿੱਛੇ ਤੇ ਅੱਗੇ ਆਣ ਕੇ ਮੈਂ ਚਾਹ ਪੀਣ ਲੱਗਾ ਤੇ ਮੈਂ ਕਿਹਾ ਕਿਤੇ ਨਾ ਕਿਤੇ ਚਾਹ ਪੀਂਦੇ ਆ, ਤੇ ਅਚਾਨਕ ਹੀ ਨਾ ਪੰਜਾਬੀ ਢਾਬਾ ਲਿਖਿਆ ਆਇਆ ਤੇ ਮੈਂ ਸੋਚਿਆ ਵੀ ਪੰਜਾਬੀ ਢਾਬਾ ਅੱਗੇ ਲਿਖਿਆ ਮੰਡ ਪੰਜਾਬੀ ਢਾਬਾ। ਤੇ ਜਦੋਂ ਮੈਂ ਗਿਆ ਤੇ ਉੱਥੇ ਭੈਣ ਜੀ ਬੈਠੇ ਸੀ ਜਿਹੜੇ ਢਾਬੇ ਨੂੰ ਚਲਾ ਰਹੇ ਸੀਗੇ। ਉਹਨਾਂ ਦੇ ਦੋ ਢਾਬੇ ਬਣੇ ਆ, ਇੱਕ ਸੱਜੇ ਇੱਕ ਖੱਬੇ ਆ। ਤੇ ਬਾਈ ਜੀ ਉਹਨਾਂ ਨੇ ਨਾ ਪੂਰੀ ਆਪਣਾ ਇੱਜ਼ਤ ਮਾਣ ਕੀਤਾ, ਪੈਸੇ ਤੱਕ ਵੀ ਨਹੀਂ ਲਏ ਗਏ। ਤੇ ਅੱਗੇ ਵੀ ਉਹਨਾਂ ਨੇ ਆਪਣਾ ਨੰਬਰ ਵੀ ਦੇ ਦਿੱਤਾ, ਕਹਿੰਦੇ ਵੀ ਰਸਤੇ ਦੇ ਵਿੱਚ ਕਿਤੇ ਵੀ ਕੋਈ ਲੋੜ ਪਵੇ ਤੇ ਜਦੋਂ ਮਰਜ਼ੀ ਫੋਨ ਕਰ ਲੈਣਾ ਤੇ ਆਪਣਾ goa ਤੱਕ ਕੋਈ ਤੁਹਾਨੂੰ ਦਿੱਕਤ ਨਹੀਂ ਆਉਣ ਵਾਲੀ। ਆਪਣਾ ਮੋਬਾਈਲ ਵੀ ਥੋੜ੍ਹਾ ਜਿਹਾ ਲੋ ਸੀਗਾ, ਸਪੀਕਰ ਲੋ ਹੋ ਗਿਆ ਸੀ, ਚਲਾਇਆ ਸੀ ਥੋੜ੍ਹਾ ਟਾਈਮ, ਥੋੜ੍ਹਾ ਹੀ ਬੈਟਰੀ ਕੱਢਦੀ, ਜ਼ਿਆਦਾ ਟਾਈਮ ਨਹੀਂ ਕੱਢਦੀ ਗੀ। ਤੇ ਚਾਰਜ ਕਰ ਲਏ ਆ ਤੇ 20-25% ਬੈਟਰੀ ਜਿਹੜਾ ਬੈਕਅਪ ਵੱਧ ਗਿਆ ਹੈਗਾ। ਪਾਵਰ ਬੈਂਕ ਹੈਗੇ, ਪਾਵਰ ਬੈਂਕ ਆਪਾਂ ਤਾਂ ਨਹੀਂ ਯੂਜ਼ ਕਰਦੇ ਕਿਤੇ ਐਮਰਜੈਂਸੀ ਆਪਾਂ ਨੂੰ ਲੋੜ ਪੈ ਜੇ। ਤੇ ਹੁਣ ਅੱਗੇ Mahad ਸ਼ਹਿਰ ਆਏਗਾ, ਉਸ ਤੋਂ ਗਾਂਹ ਫਿਰ ਆਪਾਂ ਬੀਚ ਵਾਲੀ ਸਾਈਡ ਨੂੰ ਹੋ ਜਾਵਾਂਗੇ। ਇਹ ਸੀ ਗੱਲਬਾਤ। ਚਾਹ ਜੋ ਪੀਤੀ ਹੈ ਚੰਗੇ ਗਲਾਸ ਭਰ ਕੇ ਪੀਤੀ, ਕਿਉਂਕਿ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਜਿੰਨੀ ਕੁ ਆਪਾਂ ਚਾਹ ਪੀਂਦੇ ਹਾਂ ਤੇ ਇੱਧਰਲੀ ਸਾਈਡ ਤੇ ਚਾਹ ਦਾ ਬਹੁਤ ਜ਼ਿਆਦਾ ਫਰਕ ਹੈਗਾ। ਮਜ਼ਾ ਆ ਗਿਆ, ਤੰਦਰੁਸਤੀ ਜੀ ਮਿਲ ਗਈ ਇੱਕ ਸਰੀਰ ਨੂੰ, ਐਨਰਜੀ ਮਿਲ ਗਈ ਆ ਤੇ ਵੱਧਦੇ ਜਾਣੇ ਆਪਾਂ ਅੱਗੇ ਨੂੰ। ਤੇ ਭਾਈ ਸਾਹਿਬ ਕਹਾਂ ਸੇ ਹੋ, ਕਹਾਂ ਸੇ ਹੋ, ਕਹਾਂ ਸੇ ਹੋ ਆਪ?
मस्त बाजी। जबरदस्त जबरदस्त। नासिक से।
नासिक से।
यस।
और कहाँ जा रहे हो अब?
goa.
Goa मैं जा रहा हूँ। और ठीक हो, बढ़िया हो?
हाँ, बढ़िया बढ़िया।
और सुनाइए, कोई सेवा मेरे लायक?
मस्त एकदम बाजी। हाँ?
बहुत मोटिवेट हो गए हम लोग। हम लोग भी कल से cycle चलाएंगे अभी goa में।
हाँ, cycle चलाना चाहिए, मैं इसीलिए आया हूँ, cycle चलाऊंगा, थोड़ी फिटनेस अच्छी रहेगी।
सही है, सही है, सही है।
Oh, thank you, thank you. Okay sir, okay okay, love you brother, okay bye.
आपका अकाउंट कौन सा है?
ਇਹ sahb sandhu। ਬਹੁਤ ਹਰੀਆਂ ਭਰੀਆਂ ਤੇ ਇਧਰਲੇ ਬੰਨੇ ਖੇਤੀ ਵੀ ਕੀਤੀ ਹੋਈ ਹੈ। ਬਹੁਤ ਸੋਹਣਾ ਵਿਊ ਆ ਰਿਹਾ। ਤੇ ਅੰਬੇਤ ਰਾਈਟ ਹੋ ਜਾਣਾ ਤੇ ਲੈਫਟ ਹੋ ਜਾਣਾ ਰਤਨਾਗਿਰੀ ਸਿੱਧੇ ਤੇ ਪੰਜੀ ਵੀ ਸਿੱਧੇ। ਤੇ ਆਪਣੀ ਮੰਜ਼ਿਲ ਵੀ ਆਪਾਂ ਕੋਸ਼ਿਸ਼ ਕਰਨੀ ਦਪਾਲੀ ਵਾਲੀ ਸਾਈਡ ਨੂੰ ਜਾਣ ਦੀ। ਤੇ ਆਹ ਬਾਈ ਪਤਾ ਨਹੀਂ ਕ੍ਰਿਕਟ ਖੇਡ ਕੇ ਆਏ ਆ ਤੇ ਪੈਦਲ ਤੁਰੇ ਆਉਂਦੇ ਆ, ਐਕਸਰਸਾਈਜ਼ ਹੋ ਰਹੀ ਆ। ਐਕਸੀਡੈਂਟ ਹੋਇਆ ਤੇ ਅੱਗ ਲੱਗ ਗਈ ਆ। ਇਹ ਹੁਣ ਪਤਾ ਨਹੀਂ ਕਦੋਂ ਦੀ ਹੈ ਤੇ ਪਰ ਗੱਡੀ ਅਜੇ ਵੀ ਇੱਥੇ ਖੜੀ ਹੋਈ ਆ। ਰੱਬ ਜਾਣੇ ਨੁਕਸਾਨ ਹੋਇਆ ਕਿ ਬਚਿਆ, ਪਰ ਬਹੁਤ ਮਾੜੇ ਹਾਲਾਤ ਹੋਏ ਪਏ ਇਸ ਗੱਡੀ ਦੇ। ਵੇਖੋ ਤੁਸੀਂ, ਪੂਰੀ ਟੋਟਲੀ ਸੜ ਚੁੱਕੀ ਹੈ ਗੱਡੀ। ਤੇ ਅੱਜ ਤੱਕ ਇਸ ਗੱਡੀ ਨੂੰ ਚੱਕਿਆ ਨਹੀਂ ਗਿਆ, ਪਤਾ ਨਹੀਂ ਕੀ ਇੰਸ਼ੋਰੈਂਸ ਦਾ ਚੱਕਰ ਹੋਊਗਾ, ਪਰ ਹਾਲਾਤ ਬਹੁਤ ਮਾੜੇ ਹੋਏ ਪਏ ਆ। ਸਵਿਫਟ ਲੱਗਦੀ ਪਈ ਗੱਡੀ। ਰੱਬ ਮਿਹਰ ਕਰੇ ਇਹਨਾਂ ਤੇ ਵੀ ਬਚ ਗਏ ਹੁਣ ਸਹੀ। ਬਹੁਤ ਮਾੜੇ ਹਾਲਾਤ ਹੋਏ ਪਏ। ਹੁਣ ਆਪਾਂ 9:30 ਵਜੇ ਸਫ਼ਰ ਸਟਾਰਟ ਕੀਤਾ ਸੀ ਤੇ ਹੁਣ 4:15 ਹੋ ਚੁੱਕੇ ਆ। ਸਵੇਰ ਦੀ ਆਪਣੀ ਵੱਧ ਤੋਂ ਵੱਧ ਜਿੱਥੇ ਚਾਹ ਪੀਤੀ ਸੀ ਉੱਥੇ 25-30 ਮਿੰਟ ਦੀ ਬ੍ਰੇਕ, ਤੇ ਜਿੱਥੇ ਰੋਟੀ ਖਾਧੀ ਸੀ ਉੱਥੇ 10 ਤੋਂ 12 ਮਿੰਟ ਦੀ ਬ੍ਰੇਕ। ਕੰਟੀਨਿਊ ਚੱਲਦੇ ਪਏ ਆ, ਕਿਸੇ ਤਰ੍ਹਾਂ ਦੀ ਕੋਈ ਵੀ ਥਕਾਵਟ ਨਹੀਂ। ਰੋਡ ਬਹੁਤ ਜ਼ਿਆਦਾ ਸਾਫ਼ ਏ, ਚੱਲਣ 'ਚ ਵੀ ਪੂਰਾ ਮਜ਼ਾ ਆਉਂਦਾ ਪਿਆ। cycle ਦਾ ਜਹਾਜ਼ ਹੀ ਬਣਿਆ ਪਿਆ। ਪੂਰੀ ਕਲੀਅਰ ਵਾਤਾਵਰਨ ਹੈ, ਪੂਰਾ ਸਾਫ਼ ਮਾਹੌਲ। ਤੇ ਦੂਰ ਦੂਰ ਤੁਸੀਂ ਵੇਖੋ ਕਿੰਨੇ ਵਧੀਆ ਲੋਕੇਸ਼ਨ ਆ ਰਹੀਆਂ। ਸਾਹਮਣੇ ਪਹਾੜ ਏ, ਸਾਫ਼ ਰੋਡ ਏ ਤੇ ਲੋਕੀ ਵੀ ਬਹੁਤ ਵਧੀਆ ਪਿਆਰ ਸਤਿਕਾਰ ਕਰਨ ਵਾਲੇ ਮਿਲਦੇ ਪਏ ਨੇ। ਸ਼ਾਮ ਦੇ 4:45 ਵੱਜ ਚੁੱਕੇ ਨੇ ਤੇ muhad ਪਹੁੰਚ ਚੁੱਕੇ ਆ। ਤੇ ਝੰਡੇ ਵੀਰ ਨੇ ਮੈਨੂੰ ਇਹ ਗੱਲ ਕਹੀ ਸੀ ਕਿ muhad ਆਪਣਾ ਕੋਈ ਸੱਜਣ ਸੋਢੀ ਸਾਹਿਬ ਹੈਗੇ ਆ, ਉਹ ਤੁਹਾਡਾ ਰਹਿਣ ਦਾ ਬੰਦੋਬਸਤ ਕਰ ਦੇਣਗੇ। ਉਹਨਾਂ ਨੂੰ ਫੋਨ ਲਾਇਆ ਤੇ ਉਹ ਮਾਨਗਾਂਵ ਤੇ ਨਿਕਲੇ ਆ। ਹੁਣ ਮੈਂ ਦਪੋਲੀ ਵਾਲੀ ਸਾਈਡ ਦਾ ਮੈਪ ਲਗਾਇਆ। ਦਪੋਲੀ ਇੱਥੋਂ ਤਕਰੀਬਨ 65-70 ਕਿਲੋਮੀਟਰ ਦੂਰ ਹੈ। ਹੁਣ ਇੰਨਾ ਸਫ਼ਰ ਤਾਂ ਨਹੀਂ ਕੱਢ ਸਕਦੇ, ਕੋਸ਼ਿਸ਼ ਕਰਾਂਗੇ ਹੁਣ ਜਿੱਥੇ ਕੋਈ ਆਪਾਂ ਨੂੰ ਵਧੀਆ ਟਿਕਾਣਾ ਕੋਈ ਮਿਲਦਾ, ਕੋਈ ਮੰਦਰ, ਮਸਜਿਦ, ਗੁਰਦੁਆਰਾ ਜਾਂ ਕੋਈ ਹੋਟਲ, ਢਾਬਾ, ਉੱਥੇ ਰੁਕਾਂਗੇ। ਸਫ਼ਰ ਜ਼ਿਆਦਾ ਆਪਾਂ ਹਨੇਰੇ ਤੱਕ ਨਹੀਂ ਕਰਨਾ, ਕਿਉਂਕਿ ਜਿੱਥੇ ਰਾਹ ਦੀ ਜਾਣ ਪਹਿਚਾਣ ਨਾ ਹੋਵੇ ਉੱਥੇ ਫਿਰ ਸਫ਼ਰ ਕੀਤਾ ਨਹੀਂ ਜਾ ਸਕਦਾ। ਤੇ ਇਸ ਤੋਂ ਇਲਾਵਾ ਆਪਾਂ ਵੀਡੀਓ ਐਡੀਟਿੰਗ ਵਗੈਰਾ ਕਰਨੀ ਹੁੰਦੀ ਹੈ ਤੇ ਟਾਈਮ ਬਹੁਤ ਲੱਗ ਜਾਂਦਾ। 4:45 ਦਾ ਟਾਈਮ ਹੈ ਤੇ ਸ਼ਾਮ ਢਲਦੀ ਪਈ ਹੈ। ਗੁਫਾਵਾਂ ਨਜ਼ਰ ਆ ਰਹੀਆਂ ਤੇ ਸਾਰੀ ਜਨਤਾ ਉੱਧਰ ਜਾ ਜਾ ਕੇ ਵੇਖਦੀ ਪਈ ਆ ਉੱਪਰਲੇ ਬੰਨੇ ਪਹਾੜ ਦੇ। ਪਰ ਆਪਣੇ ਕੋਲ ਟਾਈਮ ਨਹੀਂ ਹੈਗਾ ਉੱਧਰ ਜਾਣ ਦਾ, ਤੇ ਹੁਣ ਤਾਂ ਜਲਦੀ ਜਲਦੀ ਆਪਾਂ ਠਾਰ ਕੋਈ ਲੱਭਣੀ ਹੈ।
ਤੇ ਆਪਾਂ ਆਏ ਸੀ ਤੇ ਇਹ ਰੋਡ ਗੋਲ ਘੁੰਮਦਾ ਘੁੰਮਦਾ ਫੇਰ ਜਾਏਗਾ ਤਪੋਲੀ ਵਾਲੀ ਸਾਈਡ ਨੂੰ। ਬਹੁਤ ਸੋਹਣੀ ਲੋਕੇਸ਼ਨ ਹੈ, ਬਹੁਤ ਸੋਹਣਾ ਵਾਤਾਵਰਨ ਹੈ ਤੇ ਬੜਾ ਮਜ਼ਾ ਆ ਰਿਹਾ ਇੱਥੇ ਚੱਲ ਕੇ। ਚਾਰੇ ਪਾਸੇ ਹਰਿਆਲੀ, ਇੱਧਰ ਫਸਲਾਂ ਬੀਜੀਆਂ ਹੋਈਆਂ ਨੇ, ਪਹਾੜ ਤੋਂ ਖੁਸ਼ਕ ਤੇ ਸਾਫ਼ ਰੋਡ ਤੇ ਮਾਹੌਲ ਵੇਖਣ ਵਾਲਾ, ਢਲਦੀਆਂ ਹੋਈਆਂ ਸ਼ਾਮਾਂ ਤੇ ਅੱਗੇ ਦਾ ਇੰਤਜ਼ਾਮ ਆਪਾਂ ਕਰਦੇ ਪਏ ਆ। ਇਹੋ ਜਿਹੇ ਵਿਊ ਵੇਖਣ ਵਾਸਤੇ ਅੱਖਾਂ ਤਰਸਦੀਆਂ ਨੇ। ਕਿੰਨਾ ਵਧੀਆ ਦੇਖੋ, ਪਿਛਲੇ ਬੰਨੇ ਗੁਫਾਵਾਂ ਨੇ ਪਹਾੜਾਂ ਦੇ ਉੱਪਰ, ਇਧਰਲੇ ਬੰਨੇ ਵਿਊ ਵੇਖਣ ਵਾਲੇ ਨੇ। ਪੂਰੀ ਘੈਂਟ ਗੱਲਬਾਤ ਨਜ਼ਰ ਆ ਰਹੀ ਹੈ। ਇੱਧਰ ਆਪਣਾ ਸਪੀਕਰ ਨਾਲ ਲਮਕਦਾ ਆ ਤੇ ਹੌਲੀ ਹੌਲੀ ਆਪਾਂ ਹੰਦਿਆ ਵੱਲ ਵਧਦੇ ਹੋਏ। ਦੀਆਂ ਖੇਡਾਂ ਚੱਲਦੀਆਂ ਪਈਆਂ ਨੇ ਤੇ ਬਹੁਤ ਵਧੀਆ ਲੱਗਦਾ ਪਿਆ ਸਕੂਲ ਦਾ ਨਾ ਪੂਰਾ। ਜਿੰਨੇ ਵੀ ਟੋਟਲ ਬੱਚੇ ਸਾਰੇ ਸ਼ਾਮ ਨੂੰ ਇੱਥੇ ਖੇਡਾਂ ਖੇਡਦੇ ਪਏ ਆ, ਬਹੁਤ ਵਧੀਆ ਲੱਗਦਾ ਪਿਆ। ਸ਼ੋਰ ਮਿਲੇ ਨੇ ਤੇ ਕਹਿੰਦੇ ਆ ਵਲੌਗਿੰਗ ਕਰਦੇ ਹੋ ਤੇ ਕਾਫੀ ਟਾਈਮ ਤੋਂ ਆਪਣੇ ਨਾਲ ਹੀ ਚੱਲਦੇ ਪਏ ਆ।
हाँ?
क्या कहना चाहोगे?
आप इतने दूर से आ गए।
मैं इतनी दूर से आ गया तो मेरे को डर नहीं लगता?
हाँ, डर तो लगेगा ना, इतने cycle भी खतरनाक है।
इधर इधर जाना मैंने।
पीछे वो आपका पंजाब टू kerla देखा ना, तो मेरे मन में आ गए।
हाँ।
मैंने एक बार देखा था cycle से ride करते वक्त आते हैं बहुत दूर से, तो मुझे लगा आप ही हो गए।
हाँ। अच्छा, देखा कहाँ कहाँ पे देखा था?
मतलब मैंने मोबाइल पे देखा था।
मोबाइल के कब देखा था?
बहुत दिन हो गए।
अच्छा, बहुत दिन हो गए।
मतलब आपको देखा कि नहीं वो मालूम नहीं, पर किसको तो देखा है।
ठीक है ठीक है, आप चलो मेरे साथ, रुकते हैं वहाँ पे, ठीक है?
हाँ
जितना बोलोगे वीडियो बना दूंगा।
हाँ, हम दिखेंगे ना।
कौन सी क्लास में पढ़ते हो?
हम सातवीं में।
साथ में ही पढ़ते हैं। हाँ, आपको दिखाने के लिए तो आपकी वीडियो बना रहे हैं, टेंशन मत लो।
हम दिखेंगे, कभी दिखेंगे?
हाँ हाँ, दिखेंगे दिखेंगे, देख कल को दिखेंगे।
कब? कल।
ਆਪਣਾ muhad ਸ਼ਹਿਰ ਦੇ ਵਿੱਚ ਹੀ ਰੁਕਾਂਗੇ ਤੇ ਇੱਥੇ ਆ ਕਿਹੜਾ ਪ੍ਰਭੂ ਲੌਜ ਹੈ, ਪ੍ਰਭੂ ਲੌਜ ਸਾਹਮਣੇ। ਤੇ ਇਸ ਵੀਰ ਨੇ ਨਾ ਆਪਣੀ ਬਹੁਤ ਮਦਦ ਕੀਤੀ ਹੈ। ਇਹ ਮੇਰੇ ਨਾਲ ਹੀ ਸਾਰੇ ਸ਼ਹਿਰ ਦੇ ਵਿੱਚ ਤੇ cycle ਦੇ ਉੱਪਰ ਜਾ ਰਿਹਾ ਸੀ ਤੇ ਇਹਨੇ ਮੈਨੂੰ 3-4 ਜਗ੍ਹਾ ਦਿਖਾਈਆਂ ਜਿੱਥੇ ਗੱਲ ਨਹੀਂ ਬਣੀ। ਤੇ ਇੱਧਰ ਮੇਰਾ cycle ਦੇ ਉੱਪਰ ਨਾ ਪਾਣੀ ਓਵਰਫਲੋ ਹੋ ਗਿਆ ਟੈਂਕੀ ਦਾ, cycle ਇੱਥੇ ਥੱਲੇ ਖੜਾ ਸੀਗਾ ਤੇ ਇਹ ਸਾਰੇ ਸਾਰੇ ਬੈਗ ਜਿਹੜੇ ਨਾ ਮੇਰੇ ਭਿੱਜ ਗਏ ਆ ਪਾਣੀ ਨਾਲ, ਚੰਗੀ ਤਰ੍ਹਾਂ ਇਹ ਭਿੱਜ ਚੁੱਕੇ ਨੇ। ਇਹ ਬਾਈ ਥੱਲੇ ਸੀ, ਮੈਂ ਉੱਪਰੋਂ ਹੋਟਲ ਦਾ ਰੂਮ ਬੁੱਕ ਕਰਨ ਗਿਆ ਤੇ ਇਹ ਵੀਰ ਨੇ ਮੇਰਾ cycle ਖਿੱਚ ਕੇ ਸਾਈਡ ਤੇ ਕੀਤਾ ਤੇ ਬਹੁਤ ਇਹਨੇ ਮਦਦ ਕੀਤੀ ਹੈ, ਬਹੁਤ ਚੰਗਾ ਲੱਗਦਾ। ਤੇ best of luck, thank you भैया, धन्यवाद आपका, आपको ब्लॉग में ले लिया मैंने, आएंगे ठीक है। ਆਪਾਂ ਨੂੰ ਰੂਮ ਮਿਲ ਗਿਆ ਤੇ ਇਹ ਵਾਲਾ ਆਪਣਾ ਬੈੱਡ ਹੈ, ਸਾਦਾ ਹੀ ਲਿਆ ਆਪਾਂ। ਤੇ ਇਹ ਵਾਲੇ ਆਪਣੇ ਬੈਗ ਜਿਹੜੇ ਭਿੱਜੇ ਪਏ ਤੇ cycle ਵੀ ਆਪਾਂ ਤੀਜੀ ਮੰਜ਼ਿਲ ਦੇ ਉੱਪਰ ਹੀ ਲੈ ਆਏ ਆ, ਕਿਉਂਕਿ ਰਿਸਕ ਕਾਹਦੇ ਵਾਸਤੇ ਥੱਲੇ ਲੈਣਾ, ਉੱਪਰੋਂ ਸੈਟਿੰਗ ਕਰਕੇ ਥੱਲੇ ਲੈ ਜਾਂਗੇ।
ਅੱਜ ਦਾ ਸਫ਼ਰ ਨਾ ਆਪਣਾ ਬਹੁਤ ਵਧੀਆ ਰਿਹਾ। mumbai ਤੋਂ ਚੱਲਿਆਂ ਨੂੰ ਆਪਾਂ ਨੂੰ ਅੱਜ 3 ਦਿਨ ਹੋ ਗਏ ਆ ਤੇ ਕਿਤੇ ਵੀ ਸੈਟਿੰਗ ਆ ਜਾਂਦੀ ਹੈ, ਕੋਈ ਪਤਾ ਨਹੀਂ ਲੱਗਦਾ। ਅੱਜ muhad ਸ਼ਹਿਰ ਦੇ ਵਿੱਚ ਆਪਾਂ ਰੁਕੇ ਆ, ਜਾਣਾ ਤਾਂ ਅੱਗੇ ਸੀ ਤੇ ਪਰ ਇੱਥੇ ਕੋਈ ਸੈਟਿੰਗ ਨਹੀਂ ਆਈ ਸੀਗੀ। ਜਿਹੜੇ ਬੰਦੇ ਦਾ ਭਾਜੀ ਹੋਰਾਂ ਨੇ ਨੰਬਰ ਦਿੱਤਾ ਸੀਗਾ, ਉਹ ਕਹਿੰਦੇ ਵੀ ਇੱਥੋਂ ਦਾ, ਪਰ ਉਹ ਪਿੱਛੇ ਤਕਰੀਬਨ 60 ਕਿਲੋਮੀਟਰ ਪਿੱਛੇ ਰਹਿ ਗਿਆ। ਤੇ ਹੁਣ ਇੱਥੇ ਵੀ ਅੱਜ ਜਿਹੜੀ ਸੈਟਿੰਗ ਹੈ ਉਹ ਪ੍ਰਮਾਤਮਾ ਨੇ ਕਰਵਾ ਦਿੱਤੀ ਹੈ, ਪਤਾ ਨਹੀਂ ਲੱਗਾ ਕਿਹੜੇ ਹਿਸਾਬ ਨਾਲ ਹੋ ਗਈ ਹੈ। ਤੇ ਹੁਣ ਆਪਣੀ ਇੱਥੇ ਇਸ ਕਮਰੇ ਦੇ ਵਿੱਚ ਆਪਣੀ ਸੈਟਿੰਗ ਹੈ, ਇੱਥੇ ਆਪਾਂ ਰਾਤ ਰੁਕਾਂਗੇ ਤੇ ਸਵੇਰੇ ਆਪਣੇ ਸਫ਼ਰਾਂ ਨੂੰ ਅੱਗੇ ਪਾਵਾਂਗੇ ਚਾਲੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੇ ਕਮੈਂਟਾਂ ਦਾ ਰਿਪਲਾਈ ਵੀ ਕਰਾਂਗੇ ਤੇ ਵੀਡੀਓ ਪੂਰੀ ਵੇਖਿਆ ਕਰੋ। ਤੇ ਅੱਜ ਦੇ ਲਈ ਸਤਿ ਸ੍ਰੀ ਅਕਾਲ। ਤੇ ਆਪਾਂ ਨੂੰ ਨਾ ਇੱਕ ਪੰਜਾਬੀ ਢਾਬੇ ਵਾਲੇ ਵੀ ਮਿਲੇ ਸੀਗੇ, ਉਹਨਾਂ ਨੇ ਆਪਦਾ ਨੰਬਰ ਦੇ ਦਿੱਤਾ ਵੀ ਕੋਈ ਪ੍ਰੋਬਲਮ ਆਏ। ਹੁਣ ਇੱਥੇ ਜਿਹੜਾ ਆਪਾਂ ਨੂੰ ਬਾਈ ਮਿਲਿਆ ਇੱਥੋਂ ਦਾ ਨਾ ਨੇਤਾ ਹੈ ਤੇ ਇਸ ਟਾਈਮ ਮੌਜੂਦਾ ਸਰਕਾਰ ਦੇ ਵਿੱਚ ਉਹਨੇ ਹੀ ਆਪਣੀ ਸੈਟਿੰਗ ਕੀਤੀ ਤੇ ਖੁਦ ਆਪਾਂ ਨੂੰ ਮਿਲਣ ਵੀ ਆਇਆ। ਮਿਲ ਕੇ ਚਾਹ ਚੂਹ ਅਸੀਂ ਪੀਤੀ ਆ ਅੰਦਰ ਉੱਥੇ ਬੈਠ ਕੇ, ਬੜਾ ਚੰਗਾ ਲੱਗਿਆ। ਤੇ ਉਹਨੇ ਕਿਹਾ ਵੀ ਆਪਾਂ ਨੂੰ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ ਤੇ ਕੋਈ ਦਿੱਕਤ ਵਾਲੀ ਗੱਲਬਾਤ ਨਹੀਂ। ਚਲੋ ਵੀ ਸਤਿ ਸ੍ਰੀ ਅਕਾਲ, ਮਿਲਦੇ ਹਾਂ ਫਿਰ ਕੱਲ੍ਹ ਨਵੇਂ ਵਲੋਗ ਦੇ ਵਿੱਚ।